ਸਰ, ਇਹਦੀ ਜੋ ਡਾਊਨ ਪੇਮੈਂਟ ਸਟਾਰਟਿੰਗ ਚੱਲ ਰਹੀ ਹੈ, ਕੰਪਨੀ ਵੱਲੋਂ ਆਫਰ ਚੱਲ ਰਹੀ ਹੈ ਬੈਂਕ ਵੱਲੋਂ, ਤੁਸੀਂ 1000 ਰੁਪੀਸ ਦੇ ਕੇ ਗੱਡੀ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਹੁੰਦੀ ਹੈ?
ਨਾਲ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਨਿਊ ਮਿਲੇਗਾ, ਤੁਹਾਨੂੰ ਇਹਦੇ ਵਿੱਚ ਤੁਹਾਨੂੰ ਸਾਲ ਦੀ ਸਰਵਿਸ ਵੀ ਫ੍ਰੀ ਮਿਲਣਗੇ, ਜਿਹਦੇ ਵਿੱਚ ਵਿਦ ਇੰਜਨ ਆਇਲ ਵੀ ਫ੍ਰੀ ਹੋਏਗਾ।
Honda ਲੈ ਕੇ ਆਇਆ ਤੁਹਾਡੇ ਨਾਲ Honda Shine, ਜਿਹੜੀ ਕਿ ਬਿਹਤਰੀਨ ਬਾਈਕ ਜਿਹੜੀ ਤੁਹਾਨੂੰ ਮਿਲੇਗੀ। ਤੇ ਸਭ ਤੋਂ ਵੱਡੀ ਗੱਲ, ਇਤਿਹਾਸ 'ਚ ਪਹਿਲੀ ਵਾਰ Honda ਦੇਣ ਜਾ ਰਿਹਾ ਤੁਹਾਨੂੰ 10 ਸਾਲ ਦੀ ਵਾਰੰਟੀ। ਇਸ ਗੱਡੀ ਤੇ ਮਿਲੇਗੀ 10 ਸਾਲ ਦੀ ਵਾਰੰਟੀ। ਸਪੈਸ਼ਲ ਆਫਰ ਜੋ ਚੱਲ ਰਹੀ ਹੈ ਇਸ ਮਹੀਨੇ ਦੀ, ਜਿੱਥੇ ਕਿ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 10 ਸਾਲ ਦੀ ਵਾਰੰਟੀ ਦੇ ਰਹੀ ਹੈ ਇਸ ਗੱਡੀ ਦੇ ਉੱਤੇ। ਤੇ ਗੱਡੀ ਜਿਹੜੀ ਹੈ ਇਸ ਵੇਲੇ ਧਮਾਲਾਂ ਮਚਾ ਰਹੀ ਹੈ। ਬਹੁਤ ਵੱਡੀ ਸੇਲ ਜਿਹੜੀ ਹੈ ਇਸ ਵੇਲੇ ਗੱਡੀ ਜਿਹੜੀ ਲੈ ਰਹੀ ਹੈ। ਇਸ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਖਾਸ ਕਰ ਭਗਵਤੀ Honda, ਜੋ ਕਿ Honda ਦਾ ਸਭ ਤੋਂ ਵੱਡਾ ਸ਼ੋਰੂਮ ਹੈ ਅੰਮ੍ਰਿਤਸਰ ਦੇ ਵਿੱਚ ਭਗਵਤੀ Honda, ਉੱਥੇ ਅੱਜ ਆਏ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ offers ਦਵਾਂਗੇ, ਜਿਹੜਾ ਕਿ Honda Shine ਦੇ ਵਿੱਚ ਜਿਹੜੀ ਕਿ ਖਾਸ ਕਰ ਆਫਰ ਹੈ। ਤੇ ਕੰਪਨੀ ਦੇ ਪ੍ਰਮੋਟਰ ਸਾਡੇ ਨਾਲ ਮੌਜੂਦ ਹਨ, ਨਾਲ ਗੱਲਬਾਤ ਕਰਾਂਗੇ। ਤੇ ਸਰ, ਕਿਹੜੀਆਂ ਕਿਹੜੀਆਂ offers ਜਿਹੜੀਆਂ ਇਸ ਵੇਲੇ ਗੱਡੀ ਦੀਆਂ ਚੱਲ ਰਹੀਆਂ?
ਹਾਂਜੀ ਸਰ। ਹਾਂਜੀ ਸਰ, ਤੁਹਾਨੂੰ Honda ਵੱਲੋਂ ਜੋ ਨਿਊ ਸਤੰਬਰ ਆਫਰ ਆਈ ਹੈ, 100 ਸ਼ਾਈਨ 100 ਸੀਸੀ ਬਾਈਕ ਹੈ। ਇਹਦੇ ਵਿੱਚ ਤੁਹਾਨੂੰ ਬੈਸਟ ਮਾਈਲੇਜ ਮਿਲ ਜੇਗੀ, ਕੰਫਰਟੇਬਲ ਸੀਟ ਮਿਲ ਜੇਗੀ, ਤੁਹਾਨੂੰ ਸੈਲਫ ਆ ਜਾਏਗੀ, ਕਿਕ ਪੁਆਇੰਟ ਆ ਜਾਏਗਾ, ਠੀਕ ਹੈ। ਤੇ ਬਾਕੀ ਸਤੰਬਰ ਆਫਰ ਜੋ ਇਸ ਤੇ ਨਿਊ ਮਾਡਲ ਦੇ ਜੋ ਚੱਲ ਰਹੀ ਹੈ, ਇਸ ਦੇ ਵਿੱਚ ਜੋ ਕੰਪਨੀ ਆ 3 ਸਾਲ ਦੀ ਤੁਹਾਨੂੰ ਵਾਰੰਟੀ ਦਿੰਦੀ ਹੈ, ਜਿਹਦੇ 'ਚ ਆਲ ਓਵਰ ਇੰਜਨ ਵਗੈਰਾ ਦੇ ਸਾਰੇ ਕਵਰ ਹੁੰਦੇ ਆ। ਸਤੰਬਰ ਆਫਰ ਨਾਲ ਇਹ ਆ ਰਹੀ ਹੈ, ਕੰਪਨੀ ਤੁਹਾਨੂੰ ਆਪਣੇ ਵੱਲੋਂ Honda ਵੱਲੋਂ 7 ਇਅਰ ਦੀ ਨਾਲ ਕਰਕੇ ਦੇਗੀ ਹੋਰ ਵਾਰੰਟੀ, ਟੋਟਲ 7 ਹੋਰ ਵਾਰੰਟੀ ਹੋ ਜਾਏਗੀ, ਜਿਹਦੇ ਵਿੱਚ ਤੁਹਾਨੂੰ ਟੋਟਲ 10 ਇਅਰ ਦੀ ਵਾਰੰਟੀ ਮਿਲ ਜੇਗੀ।
ਯਾਨੀ ਕਿ ਤਿੰਨ ਦੇ ਨਾਲ 7 ਸਾਲ ਦੀ ਹੋਰ ਵਾਰੰਟੀ।
ਉਹਦਾ ਇਹ ਬੈਨੀਫਿਟ ਹੋਏਗਾ, ਇੱਥੋਂ ਤੇ ਤੁਸੀਂ ਲੈ ਸਕਦੇ ਹੋ ਅੰਮ੍ਰਿਤਸਰ, ਆਲ ਓਵਰ ਇੰਡੀਆ ਫ੍ਰੀ ਹੋਏਗਾ। ਉਹਦਾ ਤੁਹਾਨੂੰ ਵਿਦ ਬਿੱਲ ਮਿਲੇਗਾ। ਨਾਲ ਇੱਕ ਨਿਊ ਆਫਰ ਇਹ ਆਈ ਹੈ ਜੇ
ਯਾਨੀ ਕਿ ਸਿਰਫ ਇਸ ਸ਼ੋਰੂਮ ਨਹੀਂ, ਤੁਸੀਂ ਗੱਡੀ ਇਸ ਸ਼ੋਰੂਮ ਤੇ ਲੈ ਜਾਓ, ਗੱਡੀ ਇਸ ਸ਼ੋਰੂਮ ਤੇ ਲੈਣੀ ਹੈ, ਸਰਵਿਸਿਜ਼ ਤੁਹਾਨੂੰ ਆਲ ਓਵਰ ਇੰਡੀਆ ਜਿੱਥੇ ਮਰਜ਼ੀ ਲਓ।
ਹਾਂਜੀ, ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਜਾ ਕੇ ਉਹ ਵਿਦ ਕਰ।
ਤੇ ਗੱਡੀ ਜੇ ਲੈਣੀ ਹੋਵੇ ਤੇ ਕਿੰਨੀ ਡਾਊਨ ਪੇਮੈਂਟ ਮਿਨੀਮਮ ਕਰਨੀ ਹੁੰਦੀ ਹੈ?
ਸਰ, ਇਹਦੀ ਜੋ ਡਾਊਨ ਪੇਮੈਂਟ ਸਟਾਰਟਿੰਗ ਚੱਲ ਰਹੀ ਹੈ, ਕੰਪਨੀ ਵੱਲੋਂ ਆਫਰ ਚੱਲ ਰਹੀ ਹੈ ਬੈਂਕ ਵੱਲੋਂ, ਤੁਸੀਂ 1000 ਰੁਪੀਸ ਦੇ ਕੇ ਗੱਡੀ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਯਾਨੀ ਕਿ 1000 ਰੁਪਏ 'ਚ ਗੱਡੀ ਲੈ ਕੇ ਜਾ ਸਕਦੇ ਆ।
ਹਾਂਜੀ, ਬਿਲਕੁਲ ਸਰ।
1000 ਰੁਪਏ 'ਚ ਗੱਡੀ ਲੈ ਜਾਈਏ, 10 ਸਾਲ ਦੀ ਵਾਰੰਟੀ ਲੈ ਜਾਈਏ।
ਨਾਲ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਨਿਊ ਮਿਲੇਗਾ, ਤੁਹਾਨੂੰ ਇਹਦੇ ਵਿੱਚ ਤੁਹਾਨੂੰ ਸਾਲ ਦੀ ਸਰਵਿਸ ਵੀ ਫ੍ਰੀ ਮਿਲਣਗੇ, ਜਿਹਦੇ ਵਿੱਚ ਵਿਦ ਇੰਜਨ ਆਇਲ ਵੀ ਫ੍ਰੀ ਹੋਏਗਾ।
ਯਾਨੀ ਕਿ ਇੰਜਨ ਆਇਲ ਵੀ ਫ੍ਰੀ।
ਹਾਂਜੀ, ਬਿਲਕੁਲ ਬਿਲਕੁਲ ਸਰ।
1000 'ਚ ਗੱਡੀ ਲੈ ਜਾਓ, 10 ਸਾਲ ਦੀ ਵਾਰੰਟੀ ਲੈ ਜਾਓ।
ਹਾਂਜੀ, ਵਾਰੰਟੀ ਮਿਲ ਜੇਗੀ। ਹਾਂਜੀ, ਮਾਈਲੇਜ ਜੋ ਸਰ ਕੰਪਨੀ ਹੈ 100 100 ਕੰਪੇਅਰ ਕਰਦੀ ਆ, ਬਟ ਇਹਦੀ ਜੋ ਕਸਟਮਰ ਰਿਵਿਊ ਹੈਗਾ 80, 85, 90 ਦੇ ਲਾਗੇ ਬੈਸਟ ਮਾਈਲੇਜ ਆ ਰਹੀ।
ਤੇ ਗੱਡੀ ਦੀ ਮਾਈਲੇਜ? ਕਲਰ ਦੀ ਗੱਲ ਕਰੀਏ ਤੇ ਇਹਦੇ 'ਚ ਕਲਰ ਕਿੰਨੇ ਕਲਰ ਆ ਰਹੇ ਆ ਗੱਡੀ 'ਚ?
ਇਹਦੇ ਵਿੱਚ ਤੁਹਾਨੂੰ ਸਰ, ਇਸ ਦੇ ਵਿੱਚ ਬੈਸਟ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ, ਜਿਹਦੇ ਵਿੱਚ ਤੁਹਾਨੂੰ ਗ੍ਰੇ ਕਲਰ ਮਿਲ ਜਾਏਗਾ, ਗ੍ਰੀਨ ਮਿਲ ਜਾਏਗਾ, ਯੈਲੋ ਮਿਲ ਜਾਏਗਾ, ਬਲੂ ਮਿਲ ਜਾਏਗਾ, ਰੈੱਡ ਮਿਲ ਜਾਏਗਾ, ਇਹ ਸਾਰੇ।
ਯਾਨੀ ਕਿ ਪੰਜ ਵੱਖਰੇ ਵੱਖਰੇ ਗ੍ਰਾਫਿਕ ਕਲਰਸ ਦੇ ਵਿੱਚ ਇਹ ਗੱਡੀ ਅਵੇਲੇਬਲ ਹੈਗੀ ਹੈ। ਤੇ ਸਭ ਤੋਂ ਵੱਡੀ ਸਕੀਮ ਜਿਹੜੀ ਆ, ਉਹ ਮਜ਼ੇਦਾਰ ਸਕੀਮ ਹੈ। ਸਤੰਬਰ ਆਫਰ ਚੱਲ ਰਿਹਾ, ਜਲਦੀ ਆਓ, ਜਲਦੀ ਪਾਓ, ਕਿਉਂਕਿ ਲਿਮਟਿਡ ਸਟਾਕ ਹੈ ਤੇ ਤੁਹਾਨੂੰ 10 ਸਾਲ ਦੀ ਵਾਰੰਟੀ ਇਸ ਤੋਂ ਬਾਅਦ ਕਦੇ ਨਹੀਂ ਮਿਲਣ ਵਾਲੀ।